ਅੱਖ ਵਿੱਚ ਮੋਤੀਆ ਉੱਤਰ ਆਵੇ ਜਾਂ ਬਾਹਰੀ ਤੌਰ ਤੇ ਕਿਸੇ ਦੀ ਨਜ਼ਰ ਘਟ ਜਾਏ, ਡਾਕਟਰ ਲੈਂਸ ਪਾ ਕੇ ਠੀਕ ਕਰ ਦਿੰਦੇ, ਨਜ਼ਰ ਵੱਧ ਜਾਂਦੀ ਹੈ, ਡਾਕਟਰ ਬਾਹਰੀ ਤੌਰ ਤੇ ਅੱਖਾਂ ਬਣਾ ਸਕਦਾ ਦੁਬਾਰਾ, ਪਰ ਕਿਸੇ ਦੀਆਂ ਅੱਖਾਂ ਮੈਲਾ ਵੇਖ ਰਹੀਆਂ ਨੇ, ਇਹਦਾ ਇਲਾਜ ਡਾਕਟਰ ਕੋਲ ਨਹੀਂ ਹੈ। ਇਹ ਗੁਰੂ ਦੀ ਨਜ਼ਰ ਹੋਏਗੀ, ਸੁਰਤ ਸ਼ੁੱਧ ਹੋਏਗੀ, ਅੱਖਾਂ ਵੀ ਸ਼ੁੱਧ ਹੋ ਜਾਣਗੀਆਂ। ਮਨ ਦਾ ਭਾਂਡਾ ਸ਼ੁੱਧ ਹੋਏਗਾ। ਜੇ ਅੰਦਰੋਂ ਨਿਰਮਲ ਹੋ ਜਾਓਗੇ, ਬਾਹਰੋਂ ਵੀ ਸੁਰਤ ਸਰੀਰ ਨਿਰਮਲ ਹੋਣ ਲੱਗ ਜਾਏਗਾ। ਜਿੰਨੀ ਦੇਰ ਅੰਦਰੋਂ ਮੈਲਾ ਹੈ, ਇਹਨੂੰ ਮਹਾਰਾਜ ਕਹਿੰਦੇ ਜੇ ਮਨ ਮੈਲਾ ਫਿਰ ਸਭ ਕੁਝ ਮੈਲਾ। ਤਨ ਧੋਤੈ ਮਨ ਹੱਛਾ ਨਾ ਹੋਈ। ਮਨ ਵਿੱਚ ਮੈਲ ਹੈ, ਬਾਹਰੋਂ ਸ਼ੁੱਧ ਹੋਏ ਨਹੀਂ ਸਕਦੇ। ਕੰਨਾਂ ਨੇ ਨਿੰਦਿਆ ਸੁਣਨੀ ਹੈ, ਜ਼ੁਬਾਨ ਨੇ ਕੌੜਾ ਬੋਲਣਾ ਹੈ। ਜਿਹੜੇ ਲੋਕ ਅੰਦਰੋਂ ਮੈਲੇ ਰਹੇ, ਮਾਫ ਕਰਿਓ, ਉਹ ਗੁਰਦੁਆਰੇ ਗੁਰੂ ਦੇ ਨੇੜੇ ਰਹਿ ਕੇ ਵੀ ਸ਼ੁੱਧ ਨਹੀਂ ਹੋਏ, ਕਿਉਂਕਿ ਉਹਨੇ ਆਪਣਾ ਅੰਦਰ ਸੌਂਪਿਆ ਹੀ ਨਹੀਂ ਗੁਰੂ ਨੂੰ, ਔਰ ਗੁਰੂ ਦੀ ਮੱਤ ਦਾ ਸੁਰਤ ਉੱਤੇ ਅਸਰ ਨਹੀਂ ਹੋਇਆ। ਜਿੰਨੀ ਦੇਰ ਸੁਰਤੀ ਤੇ ਅਸਰ ਨਹੀਂ ਹੋਏਗਾ, ਉਨੀ ਦੇਰ ਸਰੀਰ ਉੱਤੇ ਵੀ ਨਹੀਂ ਅਸਰ ਹੋਏਗਾ। ਸੁਰਤ ਉੱਤੇ ਅਸਰ ਹੋਣ ਲੱਗ ਜਾਏ, ਸਰੀਰ ਉੱਤੇ ਡੈਫੀਨਿਟ ਅਸਰ ਹੋਏਗਾ। ਜੇ ਸੁਰਤੀ ਤੇ ਅਸਰ ਨਹੀਂ ਹੈ, ਸਰੀਰ ਤੇ ਵੀ ਅਸਰ ਨਹੀਂ। ਜਿਨ੍ਹਾਂ ਦੀ ਸੁਰਤ ਸ਼ਬਦ ਨਾਲ, ਗੁਰੂ ਦੇ ਗਿਆਨ ਨਾਲ, ਗੁਰੂ ਦੀ ਮੱਤ ਨਾਲ, ਗੁਰਮਤ ਨਾਲ ਉੱਚੀ ਹੋ ਗਈ, ਉਹਨਾਂ ਦੀ ਮੱਤ ਵਿੱਚ ਸ਼ੁਭ ਗੁਣ ਪੈਦਾ ਹੋਣ ਲੱਗ ਪਿਆ। ਤੁਸੀਂ ਰੋਜ਼ ਜਪਜੀ ਸਾਹਿਬ ਪੜ੍ਹਦੇ ਹੋ, ਪਾਤਸ਼ਾਹ ਨੇ ਦੋਏ ਪੱਖ ਰੱਖੇ ਨੇ। ਇੱਕ ਪਾਸੇ ਕਿਹਾ ਮੱਤ ਵਿੱਚ ਰਤਨ ਜਵਾਹਰ ਮਾਣਕ, ਸ਼ੁਭ ਗੁਣ ਨੇ ਤੇਰੀ ਮੱਤ ਵਿੱਚ, ਔਰ ਦੂਜੇ ਪਾਸੇ ਜਪਜੀ ਸਾਹਿਬ ਵਿੱਚ ਹੀ ਅੱਗੇ ਜਾ ਕੇ ਕਹਿਣਗੇ ਭਰੀਐ ਮੱਤ ਪਾਪਾਂ ਕੈ ਸੰਗ। ਮੱਤ ਵਿੱਚ ਰਤਨ ਜਵਾਹਰ ਵੀ ਹੈ ਤੇ ਮੱਤ ਵਿੱਚ ਪਾਪ ਵੀ ਭਰੇ ਹੋਏ ਨੇ। ਮਹਾਰਾਜ ਬੰਦੇ ਦੀ ਮੱਤ ਵਿੱਚੋਂ ਸ਼ੁਭ ਗੁਣ ਕਦੋਂ ਪ੍ਰਗਟ ਹੋਣਗੇ? ਫਿਰ ਨਾਲ ਹੀ ਜਵਾਬ ਦਿੱਤਾ, ਪੜੋ, ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ। ਹਾਂ, ਗੱਜ ਕੇ ਪੜੋ, ਤੁਹਾਨੂੰ ਯਾਦ ਰਹੇਗਾ। ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜਦੋਂ ਗੁਰੂ ਦੀ ਇੱਕ ਸਿੱਖਿਆ ਸੁਣਨ ਲੱਗ ਪਈ ਸੁਰਤ, ਮੱਤ ਵਿੱਚੋਂ ਸ਼ੁਭ ਗੁਣ ਪੈਦਾ ਹੋਣਗੇ। ਦਇਆ, ਜਤ, ਸਤ, ਧਰਮ, ਸੰਤੋਖ, ਇਹ ਸਾਰੇ ਗੁਣ ਪ੍ਰਗਟ ਹੋਣ ਲੱਗ ਪਏ, ਹੈ ਅੰਦਰ ਹੀ ਬੰਦੇ ਦੇ। ਦੂਜੇ ਪਾਸੇ ਆਪਣੇ ਆਪ ਡਾਊਨ ਹੋਣ ਲੱਗ ਪੈਣਗੇ, ਲਾਲਚ, ਲੋਭ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਇਹ ਸਾਰਾ ਕੁਝ ਮੁੱਕਣ ਲੱਗ ਜਾਏਗਾ। ਫਿਰ ਸੁਰਤੀ ਅਰਦਾਸ ਕਰੇਗੀ ਗੁਰੂ ਅੱਗੇ, ਮਹਾਰਾਜ ਕਿਰਪਾ ਕਰੋ, ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ। ਇਹ ਕਦੋਂ ਸਮਝ ਆਈ? ਜਦੋਂ ਜੇ ਇੱਕ ਗੁਰ ਕੀ ਸਿੱਖ ਸੁਣੀ। ਮਹਾਰਾਜ ਜੇ ਮੱਤ ਵਿੱਚ ਪਾਪ ਭਰੇ ਹੋਣ, ਕਹਿੰਦੇ ਉਹਨੂੰ ਧੋਣ ਵਾਸਤੇ ਫਿਰ ਇੱਕੋ ਹੀ ਤਰੀਕਾ ਹੈ, ਭਰੀਐ ਮੱਤ ਪਾਪਾਂ ਕੈ ਸੰਗ। ਉਹ ਕਾਹਦੇ ਨਾਲ ਧੋਣੇ? ਉਹ ਧੋਪੈ ਨਾਵੈ ਕੈ ਰੰਗ। ਗੁਰੂ ਦਾ ਦਿੱਤਾ ਸ਼ਬਦ ਜਪਣਾ ਸ਼ੁਰੂ ਕਰ, ਸੰਗਤ ਵਿੱਚ ਬਹਿ ਕੇ ਜਪ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਸੁਰਤੀ ਉੱਤੇ ਸ਼ਬਦ ਦਾ ਅਸਰ ਹੋਣ ਲੱਗ ਪਿਆ, ਮੱਤ ਦੇ ਪਾਪ ਧੋਤੇ ਜਾਣਗੇ, ਇਹ ਮੱਤ ਸ਼ੁੱਧ ਹੋ ਜਾਏਗੀ। ਫਿਰ ਨਹੀਂ ਤੇ ਮੱਤ ਜਿਹੜੀ ਉਹ ਹੁਜਤਾਂ ਕਰੇਗੀ, ਆਪਣੀ ਮਨ ਮਰਜ਼ੀ ਕਰੇਗੀ। ਇਹ ਫਿਰ ਜੀਭਾਂ ਦੇ ਰਸ, ਨੇਤਰਾਂ ਦੇ ਰਸ, ਕੰਨਾਂ ਦਾ ਰਸ, ਇਹਨਾਂ ਵਿੱਚ ਉਲਝੀ ਰਹੇਗੀ ਸਰੀਰ ਨਾਲ। ਔਰ ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਿਹਾ, ਕਹਿੰਦੇ ਭਾਈ ਜਦੋਂ ਸੁਰਤੀ ਉੱਤੇ ਅਸਰ ਹੋਇਆ, ਬਾਹਰਲੇ ਇੰਦਰੇ ਵੀ ਸਾਧੇ ਜਾਣਗੇ। ਫਿਰ ਇਸ ਤਰ੍ਹਾਂ ਹੋਏਗਾ ਕਿ ਅੱਖੀਂ ਵਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਵਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੈ ਬਾਝੋਂ ਬੋਲਣਾ, ਇਉਂ ਜੀਵਤ ਮਰਨਾ ਨਾਨਕ ਹੁਕਮ ਪਛਾਣ ਕੈ ਤੋ ਖਸਮੈ ਮਿਲਣਾ। ਸੰਸਾਰ ਦੇ ਰਸਾਂ ਵੱਲੋਂ ਇੰਦਰਿਆਂ ਨੇ ਮਰ ਜਾਣਾ। ਨੌ ਦਰਵਾਜ਼ੇ ਸਾਧ ਸਾਧ ਸਦਾਇਆ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਮਹਾਰਾਜ ਕਾਹਦੇ ਨਾਲ ਪ੍ਰਗਟ ਹੋਣ? ਗੁਰਦੁਆਰੇ ਲਾਏ ਭਾਵਨੀ। ਫਿਰ ਕੀ ਹੋਏਗਾ? ਇੱਕ ਨਾ ਦਸਵਾਂ ਦੁਆਰ ਦਿਖਾਇਆ, ਸੁਰਤੀ ਵਾਲਾ ਦੁਆਰ ਸ਼ੁੱਧ ਹੋ ਗਿਆ, ਦੂਜੇ ਜਿਹੜੇ ਨੌ ਇੰਦਰੇ ਦਰਵਾਜ਼ੇ ਨੇ ਉਹ ਵੀ ਸ਼ੁੱਧ ਹੋਣ ਲੱਗ ਪੈਣਗੇ। ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ।